Trinjan. Kavita Shiv Kumar Batalvi. Titliaan. ਮੈਂ ਤਿਤਲੀਆਂ ਫੜਦੀ ਫਿਰਾਂ, ਮੈਂ ਤਿਤਲੀਆਂ ਫੜਦੀ ਫਿਰਾਂ, ਜ਼ਿੰਦਗੀ ਦੀ ਖ਼ੂਬਸੂਰਤ ਪੁਸ਼ਪ-ਬਸਤੀ ਮਹਿਕਦੀ 'ਚੋਂ ਸਵੰਨ ਰੰਗੀਆਂ, ਨੀਲੀਆਂ, ਚਮਕੀਲੀਆਂ ਤੇ ਪੀਲੀਆਂ, ਸੋਚਦੀ ਜਾਂ ਸਾਰਿਆਂ ਤੋਂ ਵੰਨ-ਸੁਵੰਨੀ ਫੜ ਲਵਾਂ ਤੇ ਤਿਤਲੀਏ ਜਿਹੇ ਖੰਭ ਉਸ ਦੇ ਮੀਢੀਆਂ ਵਿੱਚ ਜੜ ਲਵਾਂ। ਪਰ ਜਦੋਂ ਮੈਂ ਫੜਨ ਲੱਗਾ, ਇਸ ਤਰ੍ਹਾਂ ਦਿਲ ਕੰਬ ਜਾਏ, ਜਿਸ ਤਰ੍ਹਾਂ ਕੋਈ ਸ਼ਾਖ਼ ਮਹਿੰਦੀ ਦੀ ਵਿੱਚ ਹਵਾ ਦੇ ਥਰ-ਥਰਾਏ, ਦੂਰ ਤਿਤਲੀ ਉੱਡਦੀ ਜਾਏ। ਫੁੱਲ ਗੁਨਾਹ ਦੇ ਘੁੱਪ ਕਾਲੇ ਸੁਪਨਿਆਂ ਵਿੱਚ ਖਿੜਨ ਲੱਗਣ, ਮਹਿਕ ਖਿੰਡੇ ਅਤਰ ਭਿੰਨੀ ਧੜਕਣਾਂ ਵਿੱਚ ਪਸਰ ਜਾਏ। ਉੱਡਦੀ ਉੱਡਦੀ ਤਿਤਲੀਆਂ ਦੀ ਸੋਹਲ ਜਿਹੀ ਪਟਨਾਰ ਆਏ, ਫੁੱਲ ਗੁਨਾਹ ਦੇ ਵੇਖ ਟਹਿਕੇ ਮਸਤ ਜਿਹੀ ਹੋ ਬੈਠ ਜਾਏ। ਮੈਂ ਅਣਜਾਣੀ ਫੁੱਲ ਸਾਰੇ ਤੋੜ ਝੋਲੀ ਪਾ ਲਵਾਂ, ਪਰ ਜਦੋਂ ਮੈਂ ਟੁਰਨ ਲੱਗਾ, ਝੋਲੀ ਮੇਰੀ ਪਾਟ ਜਾਏ ਤੇ ਦੂਰ ਤਿਤਲੀ ਉੱਡ ਜਾਏ। ਮੈਂ ਵਲੱਲੀ ਸੋਚਦੀ ਜਾਂ ਕੀ ਫੜਾਂਗੀ ਤਿਤਲੀਆਂ, ਪਰ ਗ਼ਮਾਂ ਦੀ ਸਰਦ ਪੋ ਵਿੱਚ ਫੁੱਲ ਖੁਸ਼ੀ ਦੇ ਸੜ ਗਏ, ਵੇਲ ਸਾਵੀ ਆਸ ਦੀ ਦੇ ਪੱਤ ਨਰੋਏ ਝੜ ਗਏ। ਵੇਖ ਨੀ ਉਹ ਸ਼ਾਹ ਸਿਆਹੀਆਂ ਵਾਦੀਆਂ ਵਿੱਚ ਢਲਕ ਆਈਆਂ, ਚੁਗਣ ਗਈਆਂ ਦੂਰ ਡਾਰਾਂ ਹਸਰਤਾਂ ਦੀਆਂ ਪਰਤ ਆਈਆਂ। ਜ਼ਿੰਦਗੀ ਦੀ ਸ਼ਾਮ ਹੋਈ, ਕੰਵਲ ਦਿਲ ਦੇ ਸੌਂ ਗਏ, ਤਰੇਲ ਕਤਰੇ ਆਤਮਾ ਦੇ ਡੁੱਲ੍ਹ ਗਏ, ਕੁਝ ਪੀ ਗਈਆਂ ਨੀ ਸੁਆਦ ਲਾ ਲਾ ਤਿਤਲੀਆਂ। ਜਦ ਕਦੇ ਵੀ ਰਾਤ ਬੀਤੂ, ਸੋਚਦੀ ਹਾਂ ਦਿਨ ਚੜ੍ਹੇਗਾ, ਮੁੜ ਭੁਲੇਖਾ ਕਾਲਖਾਂ ਦਾ ਸੂਰਜਾਂ ਨੂੰ ਨਾ ਰਵੇਗਾ। ਸਾਂਝ ਦਾ ਕੋਈ ਕੰਵਲ ਦੋਧੀ ਧਰਤੀਆਂ ਤੇ ਖਿੜ ਪਵੇਗਾ। ਆਸ ਹੈ ਕਿ ਫੇਰ ਅੜੀਏ ਮਹਿਕਦੀ ਉਸ ਗੁਲਫਸ਼ਾਂ ਚੋਂ ਤਿਤਲੀਆਂ ਮੈਂ ਫੜ ਸਕਾਂਗੀ।
ਆਸ ਹੈ ਕਿ ਫੇਰ ਅੜੀਏ ਮਹਿਕਦੀ ਉਸ ਗੁਲਫਿਸ਼ਾਂ 'ਚੋਂ ਤਿਤਲੀਆਂ ਮੈਂ ਫੜ ਸਕਾਂਗੀ।